ਮੇਰਾ ਨਾਮ ਸਚਿਨ ਬਜਾਜ ਹੈ। ਮੈਂ photographer association of Amritsar the president ਹਾਂ ਔਰ ਇਹ ਮੇਰੇ ਚੇਅਰਮੈਨ ਹੈ ਕਮੇਟੀ ਦੇ, ਇਹਨਾਂ ਦਾ ਨਾਮ ਵਰਿੰਦਰ ਮਾਂਟਾ ਜੀ ਹੈ ਔਰ ਇਹ ਸਾਰੀ ਮੇਰੀ ਟੀਮ ਹੈ। ਔਰ ਮੈਂ ਧੰਨਵਾਦੀ ਹਾਂ ਐਸੋਸੀਏਸ਼ਨ ਜਿਹੜੀ ਗੁਰਦਾਸਪੁਰ ਤੋਂ ਆਏ ਨੇ ਨੀਟੂ ਵੀਰ ਜੀ ਤੇ ਨਾਲ ਉਹਨਾਂ ਦੀ ਟੀਮ, ਔਰ ਧੰਨਵਾਦੀ ਹਾਂ ਮੈਂ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਪਠਾਨਕੋਟ ਦਾ, ਜਿਹੜੀ ਇਹਨਾਂ ਦੀ ਟੀਮ ਵੀ ਇੱਥੇ ਪਹੁੰਚੀ ਹੈ। ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਕਿ ਅੱਜ ਅਸੀਂ ਇੱਕ ਐਗਜ਼ੀਬਿਸ਼ਨ ਜਿਨ੍ਹਾਂ ਦਾ ਅਨਾਉਂਸ ਕਰਨ ਵਾਸਤੇ, ਉਹ ਅਜੇ ਥੋੜੀ ਦੇਰ ਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਸ ਵਾਸਤੇ ਇਕੱਠੇ ਹੋਏ ਹਾਂ। ਔਰ ਖਾਸ ਕਰਕੇ ਇਕੱਠੇ ਹੋਏ ਹਾਂ ਭਾਜੀ, ਜੋ ਪਿਛਲੇ ਦਿਨ ਇੱਕ ਮਤਭੇਦ ਚਾਲੂ ਹੋਇਆ ਸੀ, ਕੁਝ ਸ਼ਰਾਰਤੀ ਤੱਤਵਾਂ ਨੇ ਇੱਕ ਵਾਇਰਲ ਕੀਤੀ ਸੀਗੀ ਪੰਜਾਬ ਫੋਕਸ ਦੇ ਵਿੱਚ ਪਿਕਚਰ ਕਿ ਇੱਕ ਜਨਰਲ ਕਮੇਟੀ ਦੇ ਵਿੱਚ ਕੁਝ ਲੋਕ ਸ਼ਾਮਿਲ ਹੋਏ ਔਰ ਉਹਨਾਂ ਨੇ ਇਹ ਕਹਿਤਾ ਜੀ ਕਿ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਅੰਮ੍ਰਿਤਸਰ ਨੂੰ ਭੰਗ ਕੀਤਾ ਜਾਂਦਾ ਹੈ।
ਪੰਜਾਬ ਫੋਕਸ ਅਖਬਾਰ
ਭਾਜੀ, ਇੰਨੀ ਸਾਰੀ ਪਬਲਿਕ ਖੜੀ ਹੈ, ਤੁਹਾਨੂੰ ਲੱਗਦਾ ਕਿ ਇਹ ਐਸੋਸੀਏਸ਼ਨ ਭੰਗ ਹੋ ਸਕਦੀ ਹੈ?
ਸੁਖਵਿੰਦਰ ਪਾਗਲ ਤਾਂ ਨਹੀਂ ਯਾਰ ਤੂੰ?
ਭਾਈ ਦੱਸੋ, ਜਵਾਬ ਦਿਓ ਸਾਰੇ। ਹਾਂਜੀ ਭਾਜੀ, ਕਿਸੇ ਨੇ ਕੋਈ ਜ਼ਬਰਦਸਤੀ ਕੀਤੀ ਤੁਹਾਡੇ ਨਾਲ ਸਾਰਿਆਂ ਨੇ? ਹਾਂਜੀ,
ਪਿਆਰ ਨਾਲ ਆਏ ਸਾਰੇ ਜੀ, ਪਿਆਰ ਨਾਲ ਬੱਜੇ ਤੁਹਾਡੇ ਨਾਲ।
ਠੀਕ ਹੈ ਭਾਜੀ, ਤੁਹਾਨੂੰ ਜਵਾਬ ਤੇ ਮਿਲ ਗਿਆ ਹੋਏਗਾ ਭਾਜੀ। ਔਰ ਜਿਨ੍ਹਾਂ ਨੇ ਇਹ ਕੰਮ ਕੀਤਾ, ਮੈਂ ਚਾਹਾਂਗਾ ਪੰਜਾਬ ਫੋਕਸ ਵਾਲਿਆਂ ਨੇ ਉਹਨਾਂ ਨਾਲ ਸਵਾਲ ਜਵਾਬ ਕੀਤੇ ਜਾਣ ਕਿ ਉਹਨਾਂ ਨੇ ਇਹ ਕੀ ਚੀਜ਼ਾਂ ਕਿਉਂ ਕੀਤੀਆਂ ਨੇ। ਔਰ ਬਿਨਾਂ ਪ੍ਰੈਸ ਨੋਟ ਜਿਹੜਾ ਇੱਕ ਛਪਾਈ ਦੇ ਦੌਰਾਨ ਇੱਕ ਸਿੰਪਲ ਪੇਪਰ ਦੇ ਉੱਤੇ ਤੁਹਾਨੂੰ ਦਿੱਤਾ ਗਿਆ, ਉਹ ਇੱਕ ਰਾਈਟ ਤਰੀਕਾ ਨਹੀਂ ਹੈ, ਕਿਉਂਕਿ ਨਾ ਤੇ ਉਹ ਕਿਸੇ ਕਮੇਟੀ ਨਾਲ ਜੁੜੇ ਔਰ ਨਾ ਹੀ ਕਿਸੇ ਵੈਲਫੇਅਰ ਐਸੋਸੀਏਸ਼ਨ ਦੇ ਨਾਲ ਜੁੜੇ, ਤੇ ਇਹ ਉਹਨਾਂ ਦੀ ਜਵਾਬਦੇਹੀ ਤੁਹਾਡੀ ਬਣਦੀ ਹੈ।
ਪੱਗ ਪਿੱਛੇ ਕਰ ਯਾਰ।
ਠੀਕ ਹੈ ਜੀ। ਦੂਸਰੀ ਗੱਲ ਇਹ ਸਾਡੇ ਜਿਹੜੇ ਮਾਨਯੋਗ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟਸ ਆਏ ਨੇ, ਤੁਸੀਂ ਇਹਨਾਂ ਨਾਲ ਇਹਨਾਂ ਦੇ ਵਿਚਾਰ ਸਾਂਝੇ ਕਰੋ।
ਸਰ, ਜੇ ਅੱਜ ਕੰਪਨੀ ਵਾਲੇ ਵੀ ਆ ਗਏ, ਅੱਜ ਕੀ ਮੀਟਿੰਗ ਕੀਤੀ, ਜਿਵੇਂ ਅੱਗੇ ਆਏ ਹੋਏ ਆ, ਤੇ ਕੀ ਮਸਲਾ ਕੀ ਹੋਇਆ ਹੁਣ?
ਸਰ, ਮਸਲਾ ਕੁਛ ਨਹੀਂ ਹੈ, ਇੱਕ ਬਹੁਤ ਵੱਡੀ ਖੁਸ਼ਖਬਰੀ ਹੈ। ਆਉਣ ਵਾਲੀ ਵੀਹ ਔਰ ਇੱਕੀ ਸਤੰਬਰ, ਸੌਰੀ, ਇੱਕੀ ਔਰ ਬਾਈ ਸਤੰਬਰ ਨੂੰ ਅਸੀਂ ਸਰ ਇੱਕ ਫੋਟੋਗ੍ਰਾਫੀ ਮੇਲਾ ਕਰਾਉਣ ਜਾ ਰਹੇ ਹਾਂ, ਜੋ ਕਿ ਇੱਕ ਮਾਝੇ ਲੈਵਲ ਦਾ ਹੈ।
ਹੂੰ ਹੂੰ।
ਔਰ ਸਾਰੇ ਹੀ ਫੋਟੋਗ੍ਰਾਫਰਾਂ ਵਾਸਤੇ ਨਵੀਂ ਨਵੀਂ ਆਉਣ ਵਾਲੀ ਤਕਨੀਕਾਂ ਬਾਰੇ ਇਹਨਾਂ ਨੂੰ ਜਾਗਰੂਕ ਕਰਾਇਆ ਜਾਏਗਾ। ਔਰ ਇਹ ਇੱਕ ਸੰਮੇਲਨ ਐਗਜ਼ੀਬਿਸ਼ਨ ਦਾ ਨਹੀਂ ਹੁੰਦਾ, ਇੱਕ ਦੂਜੇ ਦੇ ਨਾਲ ਮਿਲਣਾ ਜੁਲਣਾ, ਆਪਣੇ ਵਿਚਾਰ ਸਾਂਝੇ ਕਰਨ ਦਾ ਇੱਕ ਮੇਲਾ ਹੁੰਦਾ। ਔਰ ਇਹ ਇੱਕ ਸਾਲ ਬਾਅਦ ਆਉਂਦਾ ਹੈ, ਇਹਦਾ ਸਾਰਿਆਂ ਨੂੰ ਹੀ ਇੰਤਜ਼ਾਰ ਰਹਿੰਦਾ ਹੈ। ਔਰ ਅਗਰ ਅੱਜ ਇਹ ਤੁਹਾਡੇ ਸਾਹਮਣੇ ਹੁਣੇ ਥੋੜੀ ਦੇਰ ਚ ਪੋਸਟਰ ਰਿਲੀਜ਼ ਕਰਦੇ ਹਾਂ, ਇਹ ਵਿਚਾਰ ਸਾਂਝੇ।
ਇਹਦੇ ਬਾਰੇ ਮੈਂ ਸਭ ਤੋਂ ਪਹਿਲੇ thanks ਕਰਨਾ ਚਾਹੁੰਦਾ ਸਾਡੇ ਪਠਾਨ ਆਪਣੇ ਅੰਮ੍ਰਿਤਸਰ ਟੀਮ ਦਾ, ਪੂਰੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਕੱਲ ਆ ਕੇ ਸਮਝਾਇਆ ਕਿ ਕੱਲ ਆਪਾਂ ਆਪਣਾ ਬਾਈ ਇੱਕੀ ਇੱਕੀ ਬਾਈ ਨੂੰ ਸਤੰਬਰ ਨੂੰ ਆਪਾਂ ਇੱਥੇ ਬਹੁਤ ਵੱਡੀ ਐਗਜ਼ੀਬਿਸ਼ਨ ਲਗਾ ਰਹੇ ਹਾਂ, ਜਿਹਦੇ ਵਿੱਚ ਹਰ ਪ੍ਰਕਾਰ ਦੇ ਬਲਕਿ ਕੰਪਨੀ ਆਏਗੀ, ਕਮ- ਕੈਮਰੇ ਵਾਲੇ ਹੋ ਗਏ, ਤੁਹਾਡੇ ਪੇਪਰ ਵਾਲੇ, ਸ- ਹਰ ਆਲ ਓਵਰ ਜੋ ਵੀ ਸਾਡੀ ਲਾਈਨ 'ਚ ਯੂਜ਼ ਹੋ ਰਿਹਾ। ਉਹਦੇ ਲਈ ਸਾਨੂੰ ਸਾਰੇ ਫੋਟੋਗ੍ਰਾਫਰ ਇੱਥੇ ਆਉਣ, ਇਕੱਠੇ ਹੋਣ। ਆਪਾਂ ਇਹਦੇ ਨਾਲ ਦਿਲੋਂ ਪੂਰੀ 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 ਐਸੋਸੀਏਸ਼ਨ ਨੂੰ ਪਠਾਨਕੋਟ ਦੀ ਇੱਥੇ ਲੈ ਕੇ ਆਵਾਂਗੇ ਅੰਮ੍ਰਿਤਸਰ। ਪਲੱਸ ਸਾਡੇ ਜੋ ਨਈ ਨਈ ਚੀਜ਼ਾਂ ਆਪਾਂ ਸਿੱਖ ਰਹੇ ਹਾਂ ਜਾਂ ਨਹੀਂ ਸਾਨੂੰ ਆਉਂਦੀਆਂ, ਉਹ ਇੱਥੋਂ ਸਿੱਖਣ ਨੂੰ ਸਾਡੇ ਕੋਲ ਮਿਲੇਗੀ। ਇਹ ਸਾਡੇ ਕੋਲ ਪਠਾਨਕੋਟ ਆਏ, ਤਿੰਨ ਘੰਟੇ ਸਾਡੇ ਲਈ ਕੱਢੇ ਇਹਨਾਂ ਨੇ, ਸਾਨੂੰ ਇੰਨੀ ਨਵੀਂ ਨਵੀਂ ਆਪਣਾ ਬਰੀਕੀਆਂ ਸਮਝਾਈਆਂ ਕਿ ਆਪਣਾ ਐਸੋਸੀਏਸ਼ਨ ਕਿੱਦਾਂ ਚਲਾਉਣੀ ਹੈ, ਕਿੱਦਾਂ ਵਰਕ ਕਰ ਰਹੇ ਹੋ ਤੁਸੀਂ, ਕਿੱਦਾਂ ਕਰਨਾ ਅੱਗੇ। ਆਪਾਂ ਇਹਨਾਂ ਕੋਲ ਸਿੱਖਿਆ। ਇਸੀ ਕਰਕੇ ਆਪਾਂ ਸਪੈਸ਼ਲ ਇਹਦੇ ਲਈ ਟਾਈਮ ਕੱਢ ਕੇ ਆਪਾਂ ਸਪੈਸ਼ਲ ਇਹਦੇ ਨਾਲ ਜੁੜਨ ਆਏ ਹਾਂ, ਇੱਕ ਮਾਝਾ ਬੈਲਟ ਜੋੜਨ ਆਏ ਹਾਂ ਨਾਲ ਇਹਦੇ, ਕਿ ਸਾਡੀ ਪੂਰੀ ਟੀਮ ਇਹਦੇ ਨਾਲ ਰਹੇਗੀ ਇਹਦੇ ਨਾਲ।
ਸਰ, ਜਿਵੇਂ ਅ, ਅੰਮ੍ਰਿਤਸਰ ਵਿੱਚ ਫੋਟੋਗ੍ਰਾਫਰ ਹੈਗੇ ਨੇ ਤੇ ਇਹ ਕਿਵੇਂ ਜੁੜਨਗੇ ਤੁਹਾਡੇ ਨਾਲ? ਜਿਵੇਂ ਦੇਖੋ ਜੀ, ਜੇ ਮੈਂਬਰ ਨਹੀਂ ਹੈਗੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂਬਰ ਸਭ ਤੋਂ ਪਹਿਲੇ ਸਰ ਆਪਾਂ ਇਹਦੇ ਨਾਲ ਜੁੜਾਂਗੇ, ਇਹਦੇ ਨਾਲ ਜੁੜਾਂਗੇ ਤੇ ਸਾਡੇ ਰਾਹੀਂ ਇਹ ਸਾਡੇ ਨਾਲ ਜੁੜੇਗੇ, ਤੇ ਉਹਦੇ ਨਾਲ ਆਪਾਂ ਇੱਕ ਦੂਸਰੇ ਜਦੋਂ ਇਕੱਠੇ ਹੁੰਦੇ ਆ, ਫਿਰ ਹੀ ਇੱਕ ਦੂਸਰੇ ਵੱਲ ਸਾਥ ਦਿੰਦੇ ਆ।
ਹਾਂ ਹਾਂ
ਪਤਾ ਲੱਗਦਾ ਕਿ ਅੰਮ੍ਰਿਤਸਰੋਂ ਟੀਮ ਆਈ ਹੈ ਜਾਂ ਪਠਾਨਕੋਟੋਂ ਟੀਮ ਆਈ ਹੈ, ਤੇ ਇੱਕ ਦੂਸਰੇ ਤੇ ਤਾਲਮੇਲ ਬਣਿਆ ਰਹੇਗਾ ਤੇ ਇਸੇ ਤਰ੍ਹਾਂ ਆਪਾਂ ਨਾਲ ਜੁੜਦੇ ਰਹਾਂਗੇ ਸਾਰੇ।
ਅਸੀਂ ਫਿਲਹਾਲ ਅੱਜ ਆਪਣੇ ਸਚਿਨ ਬਜਾਜ ਜੀ ਦਾ ਪੂਰਾ ਸਮਰਥਨ ਆਪਣੀ ਐਸੋਸੀਏਸ਼ਨ ਵੱਲੋਂ ਮੈਂ ਕਰਨਾ ਹੈ, ਆਪਣੀ ਟੀਮ ਨਾਲ ਲੈ ਕੇ।
ਅੱਛਾ।
ਸਾਡਾ ਮਤਲਬ ਅਹ, ਆਉਣ ਵਾਲੀ ਇੱਕੀ ਅਹ, ਤੇ ਬਾਈ ਅਹ, ਸਤੰਬਰ, ਇੱਕੀ ਬਾਈ ਸਤੰਬਰ ਹੀ ਹੈ ਨਾ ਸਰ?
ਹਾਂਜੀ।
ਉਹਦੇ ਲਈ ਸਾਡੀ ਪੂਰੀ ਐਸੋਸੀਏਸ਼ਨ ਦਾ ਇਹਨਾਂ ਨੂੰ ਸਮਰਥਨ ਆ, ਅਸੀਂ ਨਾਲ ਇਹਨਾਂ ਦੇ।
ਮਗਰ ਜਿਵੇਂ ਦੇਖੋ ਜੀ, ਕਹਿ ਰਹੇ ਨਾ ਫੋਟੋਗ੍ਰਾਫਰ ਜਿਹੜੇ ਸਾਰੇ ਜੁੜੇ ਹੋਏ ਨੇ, ਅੰਮ੍ਰਿਤਸਰ ਦੇ ਵੀ ਜੁੜੇ ਆ, ਮਗਰ ਢਾਈ ਤਿੰਨ ਸੌ ਹੋ ਗਿਆ। ਮਗਰ ਜਿਵੇਂ ਪ੍ਰੋਗਰਾਮ ਕਰਾਉਂਦੇ ਹੋ, ਹਰ ਸਾਲ ਕਰਾਉਂਦੇ ਹੋ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਤਾਂ ਮੈਂਬਰਸ਼ਿਪ ਓਪਨ ਕੀਤੀ ਹੋਈ ਆ ਤੇ ਖੁੱਲਾ ਹੀ ਨਿਯੋਤਾ ਸਾਰੇ ਫੋਟੋਗ੍ਰਾਫਰਾਂ ਨੂੰ, ਤੁਸੀਂ ਵੀ ਐਸੋਸੀਏਸ਼ਨਾਂ ਦੇ ਨਾਲ ਜੁੜੋ ਤੇ ਐਸੋਸੀਏਸ਼ਨਾਂ ਦਾ ਇੱਕ ਹਿੱਸਾ ਬਣੋ।
ਅੱਛਾ।
ਅ- ਸਾਡੀ ਗੁਰਦਾਸਪੁਰ ਦੀ ਮੈਂਬਰਸ਼ਿਪ ਵੀ ਓਪਨ ਆ ਤੇ ਸਾਡੇ ਕੋਲ ਚਾਰ ਸਾਢੇ ਚਾਰ ਸੌ ਆਲਰੇਡੀ ਮੈਂਬਰ ਸਾਡੇ ਨਾਲ ਜੁੜੇ ਹੋਏ ਨੇ।
ਉਹਨਾਂ ਦੇ I card ਬਣਾਏ ਜਾਂਦੇ ਆ ਵਗੈਰਾ?
ਹਾਂਜੀ ਸਰ, I card insurance ਕਰਵਾਈ ਦੀ ਉਹਨਾਂ ਦੀ, ਐਕਸੀਡੈਂਟ ਇੰਸ਼ੋਰੈਂਸ ਦੀ ਹੁੰਦੀ ਆ, I card ਹੁੰਦੇ ਆ। ਅ, ਹੋਰ ਉਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਫੈਸਿਲਿਟੀਆਂ ਜਿਹੜੀਆਂ ਸਾਡੀਆਂ ਅ, ਅਸੀਂ ਐਸੋਸੀਏਸ਼ਨ ਵੱਲੋਂ ਦਿੰਦੇ ਆ।
ਮੈਂਬਰਸ਼ਿਪ ਕਿੰਨੀ ਹੈਗੀ ਸੀ?
ਸਰ, ਮੈਂਬਰਸ਼ਿਪ ਤਾਂ ਸਾਡੀ ਦੋ ਸੌ ਰੁਪਇਆ ਪਰ ਮੰਥ ਸੀ ਗੁਰਦਾਸਪੁਰ।
ਅੱਛਾ। ਅੱਛਾ। ਤੇ ਅੰਬਰ ਅੰਮ੍ਰਿਤਸਰ ਜਿਵੇਂ ਹੁਣ ਹੈਗੇ ਆ, ਜਿਵੇਂ ਜੁੜੇ ਹੋ।
ਹਾਂਜੀ, ਪਰ ਇਹਨਾਂ ਦਾ ਮੈਨੂੰ ਪਤਾ ਨਹੀਂ। ਦੇਖੋ ਜੀ, ਅੰਮ੍ਰਿਤਸਰ ਦਾ ਤੇ ਤੁਹਾਨੂੰ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਹੀ ਦੱਸ ਸਕਦੇ ਆ, ਠੀਕ ਹੈ ਨਾ?
ਚਲੋ ਠੀਕ ਹੈ ਜੀ, ਓਕੇ।
ਸਾਰਿਆਂ ਨੂੰ ਪਤਾ ਲੱਗ ਚੁੱਕਾ ਹੈ ਕਿ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਅੰਮ੍ਰਿਤਸਰ ਵੱਲੋਂ ਫੋਟੋਗ੍ਰਾਫੀ ਮੇਲਾ ਮਾਝੇ ਦਾ ਕਰਵਾਇਆ ਜਾ ਰਿਹਾ ਹੈ।
ਹਾਂ।
ਮਾਝਾ ਐਗਜ਼ੀਬਿਸ਼ਨ ਜਿਹੜੀ ਹੈ ਇੱਕੀ ਔਰ ਬਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਲਾ ਫਿਸਟਾ, ਲਾ ਫਿਸਟਾ ਜਿਹੜਾ ਹੈ ਆਪੋਜ਼ਿਟ ਆਰਮੀ ਗੇਟ ਛੇ ਨੰਬਰ, ਇਹ ਗੇਟ ਨੰਬਰ ਛੇ, ਖਾਸਾ ਕੈਂਪ ਔਰ ਅਟਾਰੀ ਰੋਡ ਦੇ ਉੱਤੇ ਮੌਜੂਦ ਹੈ। ਔਰ ਸਾਰਿਆਂ ਨੂੰ ਹੀ ਖੁੱਲਾ ਸੱਦਾ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ। ਔਰ ਜੋ ਕਿ ਐਸੋਸੀਏਸ਼ਨ ਦਾ ਇੱਕੋ ਹੀ ਮੈਸੇਜ ਹੈਗਾ ਕਿ ਜੋ ਵੱਖਰੀ ਵੱਖਰੀ ਐਸੋਸੀਏਸ਼ਨਾਂ ਚੱਲਦੀਆਂ ਪਈਆਂ ਸੀ, ਇੱਕੋ ਧਾਗੇ 'ਚ ਪ- ਮੋਤੀਆਂ ਦੀ ਤਰ੍ਹਾਂ ਪਰੋਈਆਂ ਜਾਣ ਤੇ ਆਪਾਂ ਇੱਕ ਮਾਲਾ ਦਾ ਸਰੂਪ ਲਿਆ ਜਾਏਗਾ। ਇਸ ਕਰਕੇ ਮੈਂ ਸਾਰੀਆਂ ਹੀ ਐਸੋਸੀਏਸ਼ਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਆਪਣਾ ਸਮਰਥਨ ਦਿੱਤਾ ਹੈ ਔਰ ਉਸ ਚੈਨ ਨੂੰ ਤੋੜਿਆ ਹੈ ਕਿ ਜਿਹੜੀ ਐਸੋਸੀਏਸ਼ਨ ਇੱਕ ਆਪਣੀ ਨਿੱਜੀ ਤੌਰ ਤੇ ਐਗਜ਼ੀਬਿਸ਼ਨ ਨੂੰ ਕਰਾਂਦੀ ਸੀ, ਅੱਜ ਮਿਲ ਕੇ ਕਰਾਈ ਜਾਏਗੀ। ਔਰ ਇਸ ਦੇ ਵਿੱਚ ਇੱਕ ਸਾਰਿਆਂ ਦੇ ਲਈ ਖੁਸ਼ਖਬਰੀ ਹੈ ਕਿ ਜੋ ਕਿ ਪਹਿਲੇ ਗਿਆਰਾਂ ਮੈਂਬਰੀ ਟੀਮ ਸੀ, ਮੈਂ ਇਹ ਟੀਮ ਇੱਕੀ ਮੈਂਬਰੀ ਕਰਾਉਣ- ਕਰਨ ਜਾ ਰਿਹਾ, ਜਿਹਦੇ ਵਿੱਚ ਪਹਿਲਾ ਪਹਿਲਾ ਪੜਾਅ ਮੇਰਾ, ਜਿਨ੍ਹਾਂ ਦੇ ਨਾਲ ਮੇਰਾ ਇਲੈਕਸ਼ਨ ਹੋਇਆ ਸੀ, ਜਿਨ੍ਹਾਂ ਤੋਂ ਮੈਂ ਜੇਤੂ ਕਰਾਰ ਹੋਇਆ ਸੀ, ਉੱਥੇ ਵੀ ਮੈਂ ਕਿਹਾ ਸੀਗਾ ਕਿ ਕੰਮ ਮਿਲ ਕੇ ਕਰਾਂਗੇ, ਇੱਕ ਔਰ ਇੱਕ ਗਿਆਰਾਂ ਬਣਾਂਗੇ।
ਪਾਪਾ ਜੀ, ਕੈਮਰਾ ਪਿੱਛੇ ਲਿਆਇਓ।
ਅੱਜ ਮੈਂ ਆਪਣੀ ਟੀਮ ਦੇ ਵਿੱਚ, ਬਾਡੀ ਮੈਂਬਰ ਦੇ ਵਿੱਚ ਨਿੰਦੀ ਭਾਜੀ ਨੂੰ ਆਪਣੇ ਨਾਲ ਸ਼ਾਮਿਲ ਕੀਤਾ ਹੈ ਤੇ ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਕਰੋ ਭਾਜੀ, ਠੀਕ ਹੈ। ਔਰ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੋਵੇਗਾ ਕਿ ਪਿਛਲੇ ਕੁਝ ਦਿਨ ਹੀ ਕੁਝ ਮਤਭੇਦਾਂ ਦੇ ਕਾਰਨ ਇੱਕ ਅਸਤੀਫਾ ਸਥਾਈ ਰੂਪ ਤੇ ਇੱਕ ਮਜ਼ਾਕ ਦੇ ਤੌਰ ਤੇ, ਮਜ਼ਾਕ ਹੀ ਕਹਿ ਸਕਦਾ, ਉਹ ਆਇਆ ਸੀ। ਅੱਜ ਉਹ ਵਾਪਸ ਸਾਡੇ ਵਿੱਚ ਸ਼ਾਮਿਲ ਹੋ ਗਏ ਨੇ ਸਾਡੇ ਵਿਰਕ ਭਾਜੀ। ਆਓ ਭਾਜੀ ਅੱਗੇ। ਔਰ ਰਾਣੇ ਭਾਜੀ, ਬਿੱਟੀ ਰਾਣਾ ਜੀ, ਬਿੱਟੀ ਰਾਣਾ ਜੀ ਵੀ ਅੱਜ ਵਾਪਸ ਸਾਡੇ ਵਿੱਚ, ਵਿਚਾਰ ਤੇ ਪਹਿਲੇ ਵੀ ਸਾਂਝੇ ਹੀ ਸੀਗੇ, ਉਹ ਸਾਰਿਆਂ ਨੂੰ ਪਤਾ ਹੀ ਹੈ। ਅੱਜ ਫਿਰ ਤੋਂ ਸਵਾਗਤ ਕਰੋ ਸਾਰਾ, ਇੱਕ ਵਾਰੀ ਫਿਰ ਜ਼ੋਰਦਾਰ ਤਾੜੀ ਹੋ ਜਾਏ ਸਾਰਿਆਂ ਲਈ। ਔਰ ਇੱਕ ਨਵੀਂ ਬਾਡੀ ਦੇ ਵਿੱਚ ਦੂਸਰਾ ਪੜਾਅ ਜਿਹੜਾ ਉਹ ਹੈਗਾ ਸਾਡੇ ਗੋਲਡੀ ਵੀਰ ਜੀ। ਗੋਲਡੀ ਜੀ, ਕਿਉਂਕਿ ਮੈਂ ਪਹਿਲੇ ਹੀ ਕਹਿ ਚੁੱਕਾ ਕਿ ਜਿਹੜੇ ਉੱਪਰਲੇ ਲੈਵਲ ਦੇ ਪੰਜ ਬੰਦੇ ਹੀ ਹਮੇਸ਼ਾ ਸ਼ੋਅ ਹੁੰਦੇ ਆ, ਉਹ ਪ੍ਰਥਾ ਨੂੰ ਤੋੜਨਾ ਹੈ। ਅਸੀਂ ਸਾਰਿਆਂ ਨੂੰ ਹਾਈਲਾਈਟਸ ਕਰਨਾ ਹੈ ਤੇ ਇਸ ਕਰਕੇ ਕਮੇਟੀ ਇੱਕੀ ਮੈਂਬਰਾਂ ਦੀ ਹੁਣ ਸਥਗਿਤ ਹੋਏਗੀ। ਇਸ ਦੇ ਵਿੱਚ ਪੂਰੀ ਜਿਹੜੀ ਕਮੇਟੀ ਹੈ ਉਹਨੂੰ ਬਣਾਇਆ ਜਾਏਗਾ। ਇੱਕੀ, ਕੱਲ ਨੂੰ ਇਕੱਤੀ ਹੋਵਾਂਗੇ ਔਰ ਇਸ ਤਰ੍ਹਾਂ ਕਰਦੇ ਕਰਦੇ ਇੱਕ ਸੌ ਇੱਕ ਤੱਕ ਵੀ ਜਾਵਾਂਗੇ।
ਠੀਕ ਹੈ।
ਤੇ ਮੈਂ ਧੰਨਵਾਦੀ ਹਾਂ, ਦੋ ਫੁੱਲ ਮੈਨੂੰ ਫਿਰ ਮਿਲ ਗਏ ਜੇ ਆਪਣੀ ਬਗੀਆ ਦੇ, ਅੱਗੇ ਹੋਰ ਮਿਲਣਗੇ।
ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ।
ਜੈ ਸ਼੍ਰੀ ਰਾਮ।